ਅੱਜ ਸਾਵਣ ਦੇ ਮਹੀਨੇ ਦਾ ਦੂਸਰਾ ਸੋਮਵਾਰ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਚਾਹਲਾਂ ਵਿਖੇ ਭਗਤਾਂ ਨੇ ਸ਼ਿਵਲਿੰਗ ਤੇ ਜਲ ਚੜਾ ਕੇ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਭਗਤਾਂ ਦੇ ਲਈ ਕਈ ਤਰ੍ਹਾਂ ਦੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ। ਭਗਤਾਂ ਵੱਲੋਂ ਸਵੇਰੇ 4 ਵਜੇ ਤੋਂ ਹੀ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਲੰਬੀਆਂ ਲਾਈਨਾਂ ਲਗਾਈਆਂ ਗਈਆਂ। ਸਾਵਣ ਦੇ ਮਹੀਨੇ ਦੀ ਸ਼ਿਵ ਭੋਲੇ ਬਾਬਾ ਦੀ ਪੂਜਾ ਦੀ ਇੱਕ ਵੱਖਰੀ ਹੀ ਮਾਨਤਾ ਰੱਖਦੀ ਹੈ। ਹਰ ਸਾਵਣ ਦੇ ਮਹੀਨੇ ਭੋਲੇਨਾਥ ਦੇ ਮੰਦਰਾਂ ਵਿੱਚ ਭਗਤਾਂ ਵੱਲੋਂ ਪੂਜਾ ਅਰਚਨਾ ਕੀਤੀ ਜਾਂਦੀ ਹੈ। ਭਗਤਾਂ ਵੱਲੋਂ ਮਾਨਤਾ ਹੈ ਕਿ ਸਾਵਣ ਦੇ ਮਹੀਨੇ ਰੁਦਰ ਅਭਿਸ਼ੇਕ ਕਰਨ ਦੇ ਨਾਲ ਦੋ ਗੁਣਾ ਫਲ ਪ੍ਰਾਪਤ ਹੁੰਦਾ ਹੈ ਅਤੇ ਮਨੋਕਾਮਨਾ ਪੂਰਨ ਹੁੰਦੀ ਹੈ। ਉੱਥੇ ਹੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਮੁਕਤੀਧਾਮ ਚਾਹਲਾਂ ਮੰਦਰ ਦੇ ਪੁਜਾਰੀ ਸੁਰੇਸ਼ ਵੱਲੋਂ ਦੱਸਿਆ ਗਿਆ ਕਿ ਸਾਵਣ ਦੇ ਮਹੀਨੇ ਭਗਤ ਜਨ ਭੋਲੇਨਾਥ ਤੇ ਜਲ ਚੜਾ ਕੇ ਆਸ਼ੀਰਵਾਦ ਪ੍ਰਾਪਤ ਕਰਦੇ ਹਨ ਅਤੇ ਸਾਵਣ ਦੇ ਮਹੀਨੇ ਪੂਜਾ ਅਰਚਨਾ ਅਤੇ ਰੁਦਰ ਅਭਿਸ਼ੇਕ ਕਰਨ ਨਾਲ ਸੰਪੂਰਨ ਮਨੋਕਾਮਨਾ ਪੂਰਨ ਹੁੰਦੀਆਂ ਹਨ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
मैं श्री मुक्तेश्वर महादेव शिव मंदिर मुक्तिधाम चला से सुरेश गुरुजी। आज ये सावन का सोमवार जो बड़ी धूमधाम से हम मना रहे हैं और सब अपनी मनोकामना के लिए सावन के महीने में भगवान भोलेनाथ के ऊपर पंचामृत से भगवान रुद्राभिषेक करते हैं, जिससे सभी भक्तों की मनोकामना पूर्ण होती है। और खासकर यहाँ पर इस मुक्ति धाम में जो भी अपनी मनोकामना के लिए जल चढ़ाता है, उसकी पूर्ण परिपूर्ण उसकी मनोकामना पूर्ण होती है। आज सुबह से ही यहाँ पर 4 बजे से भक्तों का यहाँ पे लाइन लगी हुई है, जिसके कारण से यहाँ बहुत बड़ा रश है। साथ में मंदिर कमेटी की तरफ से लंगर की पूरी व्यवस्था है, साथ में पुलिस प्रशासन की भी यहाँ पे अच्छी व्यवस्था रखी गई है। साथ में यहाँ पे मेडिकल के लिए यहाँ पे डॉक्टर भी आए हुए हैं। और सबसे बड़ी बात यह है कि इस मुक्तेश्वर धाम में रोज पार्थिव रुद्राभिषेक किया जाता है, जो कि भगवान राम ने सबसे पहले प्रथम भगवान राम ने पार्थिव रुद्राभिषेक किया था और भगवान शिव ने कहा था जो भी इसकी सावन के महीने में जो भी इस पार्थिव रुद्राभिषेक करेगा उसकी संपूर्ण मनोकामना पूर्ण होती है। तो इस प्रथा को चलाते हुए यहाँ पे इस मुक्तेश्वर धाम में रोज पार्थिव रुद्राभिषेक हो रहा है और सबकी मनोकामना पूर्ण हो रही है। जय भोलेनाथ जी।
जो रुद्राभिषेक हो रहा है, ये क्यों किया जाता है?
ये अपने मनोकामना के लिए करते हैं और रोग कष्ट के लिए। किसी भी अपने जो भी संकल्प लिया जाता है कि संकल्प के द्वारा ही इस कारण से मैं कर रहा हूँ, इस सुख शांति के लिए, रोग कष्ट के लिए या कर्ज मुक्ति के लिए या नौकरी की प्राप्ति के लिए, तो उस चीज़ का अभिषेक करते हैं।
ये सावन महीने में करवाना चाहिए और भी दिनों में करवाना?
नहीं, नहीं, आप वैसे तो अभिषेक आप किसी भी समय करा सकते हो, पर खास कर सावन के महीने में जैसे पार्थिव रुद्राभिषेक का बड़ा बड़ा महत्व है और यहाँ पे रोज यहाँ पे पार्थिव रुद्राभिषेक हो रहा है।
ਮੇਰਾ ਨਾਮ ਕੁਨਾਲ ਗੁਪਤਾ ਹੈ ਜੀ ਤੇ ਅੱਜ ਸਾਵਣ ਦੇ ਮਹੀਨੇ ਤੇ ਮੈਂ ਇੱਥੇ ਆਪਣੇ ਪਰਿਵਾਰ ਦੇ ਨਾਲ ਪੂਜਾ ਕਰਨ ਲਈ ਆਇਆ ਕਿ ਸਾਵਣ ਦੇ ਮਹੀਨੇ 'ਚ ਆਪਣੀ ਮਨੋਕਾਮਨਾ ਪੂਰੀ ਕਰਨ ਲਈ ਆਏ ਹੈ ਤੇ ਲੋਕ ਦੂਰ ਦੂਰ ਤੋਂ ਆਪਣੀ ਮਨੋਕਾਮਨਾ ਲੈ ਕੇ ਭਗਵਾਨ ਭੋਲੇਨਾਥ ਦੇ ਦਰਸ਼ਨ ਕਰਨ ਆਏ ਨੇ। ਤੇ ਆਹ ਸਾਰੇ ਸੰਗਤਾਂ ਨੂੰ ਦੇਖੋ ਜੀ ਕਿਵੇਂ ਦਰਸ਼ਨ ਕਰਨ ਲੱਗੇ ਨੇ ਤੇ ਅੱਜ ਕਿੰਨਾ ਰਸ਼ ਹੈਗਾ। ਭਗਵਾਨ ਭੋਲੇਨਾਥ ਸਾਰਿਆਂ ਦੇ ਉੱਤੇ ਕਿਰਪਾ ਬਰਸਾਣਗੇ ਤੇ ਅੱਜ ਇਹਨਾਂ ਦੇ ਸੋਹਣੇ ਸੋਹਣੇ ਰੂਪ ਨੂੰ ਦੇਖ ਕੇ ਸਾਡਾ ਮਨ ਖੁਸ਼ ਹੋ ਗਿਆ। ਇਹ ਸਭ ਦੀ ਮਨੋਕਾਮਨਾ ਪੂਰਨ ਕਰਨਗੇ ਤੇ ਸਭ ਨੂੰ ਆਸ਼ੀਰਵਾਦ ਦੇਣਗੇ।
ਮੇਰਾ ਨਾਮ ਸੀਮਾ, ਮੈਂ ਲੁਧਿਆਣਾ ਗਊਸ਼ਾਲਾ ਰੋਡ ਤੋਂ, ਉੱਥੋਂ ਆਪਣੇ ਸਾਰੇ ਫਰੈਂਡ ਸਰਕਲ ਦੇ ਨਾਲ ਇੱਕ ਬੱਸ ਆਈ ਹੈ ਸਾਡੀ, ਉੱਥੋਂ ਅਸੀਂ ਸਾਰੇ ਮਿਲ ਕੇ ਆਏ ਹਾਂ ਉੱਥੋਂ। ਤੇ ਇਸ ਕਰਕੇ ਸਾਰੇ ਇੱਥੇ ਮੈਂ ਆ ਕੇ ਦੇਖਿਆ ਕਿ ਬਹੁਤ ਭੋਲੇ ਦੇ ਭਗਤ ਇੰਨੇ ਕੁ ਹੋਏ, ਭੀੜ ਇਕੱਠੀ ਹੋਈ ਆ। ਮੈਂ ਬਹੁਤ ਦੇਖ ਕੇ ਹੈਰਾਨ ਆ ਕਿ ਇੰਨੇ ਲੋਕ ਦੂਰੋਂ ਦੂਰੋਂ ਇੱਥੇ ਦਰਸ਼ਨ ਕਰਨ ਆਉਂਦੇ ਆ। ਇਹ ਜਗ੍ਹਾ ਇੰਨੀ ਕੁ ਅੱਛੀ ਹੈਗੀ ਆ, ਇੰਨੀ ਇੱਥੇ ਮਨੋਕਾਮਨਾ ਸਭ ਦੀਆਂ ਪੂਰਨ ਹੁੰਦੀਆਂ, ਇਸ ਕਰਕੇ ਲੋਕ ਇੱਥੋਂ ਦੂਰੋਂ ਦੂਰੋਂ ਆਉਂਦੇ ਆ।
ਸਾਵਣ ਦਾ ਮਹੀਨਾ ਖਾਸ ਮੰਨਿਆ ਜਾਂਦਾ ਵਾ।
ਸਾਵਣ ਦੇ ਮਹੀਨੇ ਵਿੱਚ ਇੱਥੇ ਇਸ ਤਰ੍ਹਾਂ ਹੀ ਮੇਲਾ ਲੱਗਦਾ ਹੈ ਤੇ ਸਾਰੀ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ। ਇਸ ਕਰਕੇ ਸਾਵਣ ਦੇ ਮਹੀਨੇ 'ਚ ਜਿਹੜਾ ਵੀ ਪੰਜ ਸੋਮਵਾਰ ਇੱਥੇ ਆਉਂਦਾ ਹੈ, ਉਹਦਾ ਪੂਰੇ ਸਾਲ ਦੇ ਵਰਤਾਂ ਦਾ ਉਹਨੂੰ ਪਰਿਣਾਮ ਮਿਲ ਜਾਂਦਾ ਹੈਗਾ, ਫਲ ਮਿਲਦਾ ਆ ਉਹਨੂੰ। ਇਸ ਕਰਕੇ ਮੈਂ ਕਹਿੰਦੀ ਹਾਂ, ਜਿਹੜੇ ਵੀ ਸ਼ਿਵ ਦੇ ਭਗਤ ਹੈਗੇ, ਇਸ ਮੰਦਿਰ 'ਚ ਸਾਵਣ ਦੇ ਮਹੀਨੇ ਦਾ ਖਾਸ ਕਰ ਜ਼ਰੂਰ ਮੱਥਾ ਟੇਕ ਕੇ ਜਾਣ। ਸਾਰਿਆਂ ਨੂੰ ਬੰਮ ਬੰਮ ਬੋਲੇ ਜੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.